ਜਿੰਨੇ ਵੀ ਸਾਡੇ ਭਰਾ ਇੱਥੇ ਡਿਊਟੀ ਕਰ ਰਹੇ ਆ, ਇਹ ਜਿਹੜਾ ਮਾਣ ਹੈ, ਮੈਂ ਤੁਹਾਨੂੰ ਬਾਈ ਜੀ ਕੁਲਬੀਰ ਜੀ ਦਾ ਦੱਸ ਕੇ ਗਏ ਆ ਕਿ ਗਿੱਦੜਬਾਹਾ ਦਾ ਮਾਣ ਹੈ। ਤੁਸੀਂ ਕਿੱਥੇ ਮਰਜ਼ੀ ਜਾ ਕੇ ਕਹਿ ਦਿਓ ਗਿੱਦੜਬਾਹਾ ਤੋਂ ਆਏ ਤੇ ਫਿਰ ਰਾਜਾ ਵੜਿੰਗ ਯਾਦ ਆਉਂਦਾ। ਇਸ ਕਰਕੇ ਆਪਣੇ ਗਿੱਦੜਬਾਹਾ ਦਾ ਮਾਣ ਨਾ ਤੋੜਿਓ, ਸਾਰੇ ਜਣੇ ਦੱਬ ਕੇ ਵੋਟ ਪਾ ਕੇ ਅੰਮ੍ਰਿਤਾ ਵੜਿੰਗ ਜਿਤਾਇਓ। ਮੈਂ ਬੇਨਤੀ ਕਰਦਾ ਸਰਦਾਰ ਸ਼ਰਨਜੀਤ ਸਿੰਘ ਜੀ ਸੰਧੂ ਸਾਹਿਬ ਉਹਨਾਂ ਨੂੰ ਕਿ ਉਹ ਆਪਣੇ ਸਾਡੇ ਸਰੋਤਿਆਂ ਨਾਲ, ਸਾਡੇ ਭਰਾਵਾਂ ਨਾਲ ਸਾਂਝ ਪਾਉਣ। ਧੰਨਵਾਦ।
ਬਹੁਤ ਬਹੁਤ ਧੰਨਵਾਦ ਭੋਲਾ ਜੀ। ਪਿੰਡ ਗਿਲਜੇਵਾਲਾ ਵਿਖੇ ਹੁਣੇ ਹੁਣੇ ਬੋਲ ਕੇ ਗਏ ਸਾਬਕਾ ਐਮਐਲਏ ਸਰਦਾਰ ਕੁਲਬੀਰ ਸਿੰਘ ਜੀਰਾ ਸਾਹਿਬ, ਭੋਲਾ ਯਮਲਾ ਜੀ ਤੇ ਮੇਰੇ ਨਾਲ ਡਿਊਟੀ ਨਿਭਾ ਰਹੇ ਜਗਜੀਤ ਵਧਾਈ ਜੀ, ਜਸਵਿੰਦਰ ਸਿੰਘ ਜੀ ਸਰਪੰਚ ਸਾਹਿਬ ਤੇ ਗਿਲਜੇ ਵਾਲੇ ਦੇ ਸਮੁੱਚੀ ਪੰਚਾਇਤ, ਬਜ਼ੁਰਗ, ਮਾਤਾਓ, ਭੈਣੋ, ਨੌਜਵਾਨ ਸਾਥੀਓ, ਫਤਿਹ ਪ੍ਰਵਾਨ ਕਰੋ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜੀਰਾ ਸਾਹਿਬ ਨੇ ਔਰ ਭੋਲਾ ਜੀ ਨੇ ਬੜੇ ਵਿਸਤਾਰ ਦੇ ਵਿੱਚ ਸਭ ਕੁਝ ਦੱਸਤਾ, ਆਮ ਆਦਮੀ ਪਾਰਟੀ ਦੀ ਸਰਕਾਰ ਬਾਰੇ ਵੀ ਔਰ ਰਾਜਾ ਜੀ ਬਾਰੇ ਵੀ, ਔਰ ਕਈ ਗੱਲਾਂ ਰਹਿ ਗਈਆਂ, ਉਹ ਅਸੀਂ ਵੀ ਸਮਝਦੇ ਵੀ ਹਾਜ਼ਰੀ ਲਵਾਉਣੀ ਹੈ, ਕਿਉਂਕਿ ਕਿਸੇ ਬੰਦੇ ਦੀ ਜੇ ਗੱਲ ਬਣਦੀ ਹੈ ਨਾ, ਮੁਕਤਸਰ ਦੇ ਵਿੱਚ ਲੀਡਰਾਂ ਦਾ ਗੜ੍ਹ ਆ ਜ਼ਿਲ੍ਹਾ ਮੁਕਤਸਰ, ਇੱਥੇ ਬੜੇ ਵੱਡੇ ਵੱਡੇ ਲੀਡਰ ਹੋਏ ਆ, ਪ੍ਰਕਾਸ਼ ਸਿੰਘ ਬਾਦਲ, ਹਰਚਰਨ ਸਿੰਘ ਬਰਾੜ, ਜਗਮੀਤ ਸਿੰਘ ਬਰਾੜ ਦਾ ਵੀ ਕਿਸੇ ਵੇਲੇ ਨਾਮ ਬੜਾ ਬੋਲਦਾ ਸੀ। ਉਹਨਾਂ ਦੇ ਵਿੱਚੋਂ ਉੱਭਰ ਕੇ ਆਉਣਾ ਔਰ ਗਿੱਦੜਬਾਹਾ ਵਰਗੇ ਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਮੂੰਹ ਨਹੀਂ ਸੀ ਕਰਦਾ ਇੱਥੇ ਇਲੈਕਸ਼ਨ ਲੜਨ ਨੂੰ, ਕਿਉਂਕਿ ਅੱਜ ਤੱਕ ਇੱਥੇ ਹਮੇਸ਼ਾ ਹੀ ਅਕਾਲੀ ਦਲ ਦਾ ਕਬਜ਼ਾ ਰਿਹਾ ਸੀ। ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਟਿਕਟ ਮਿਲੀ ਹੈ, ਉਦੋਂ ਮਨਪ੍ਰੀਤ ਸਿੰਘ ਬਾਦਲ ਮੰਤਰੀ ਸੀ ਔਰ ਪੀਪੀਪੀ ਦਾ ਪ੍ਰਧਾਨ ਸੀਗਾ, ਪੀਪਲ ਪਾਰਟੀ ਬਣਾਈ ਸੀ ਉਹਨੇ, ਔਰ ਖਟਕੜ ਕਲਾਂ ਦੇ ਹੋਰ ਮਾਘੀ ਮੁਕਤਸਰ ਦੇ ਬੜੇ ਵੱਡੇ ਇਕੱਠ ਕੀਤੇ ਸੀ। ਔਰ ਇਹ ਲੱਗਦਾ ਰਿਹਾ ਸੀ ਕਿ ਜਿਸ ਤਰ੍ਹਾਂ ਵੀ ਇਹ ਮੁੱਖ ਮੰਤਰੀ ਬਣੂਗਾ। ਉੱਥੇ ਬਾਈ ਜੀ ਲੱਤਾਂ ਕੰਬਦੀਆਂ ਸੀ ਹਰੇਕ ਦੀਆਂ ਵੀ ਇੱਥੇ ਮੈਂ ਗਿੱਦੜਬਾਹਾ ਇਲੈਕਸ਼ਨ ਲੜਾਂ। ਇੱਕ ਪਾਸੇ ਅਕਾਲੀ ਦਲ ਦਾ ਬੜਾ ਜ਼ੋਰ ਸੀਗਾ, ਮਨਪ੍ਰੀਤ ਦਾ ਜ਼ੋਰ ਸੀ। ਉਹਨਾਂ ਟਾਈਮਾਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਲੈਕਸ਼ਨ ਲੜਿਆ ਔਰ ਲੜਿਆ ਹੀ ਨਹੀਂ, ਉੱਨੀ ਹਜ਼ਾਰ ਤੇ ਜਿੱਤ ਪ੍ਰਾਪਤ ਕੀਤੀ ਤੁਹਾਡੀ ਬਦੌਲਤ। ਇਸੇ ਤਰ੍ਹਾਂ ਸਤਾਰਾਂ ਦੇ ਵਿੱਚ ਵੀ ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਵੀ ਇਲੈਕਸ਼ਨ ਲੜੇ, ਉਹਨੇ ਬੜੇ ਡਟ ਕੇ ਲੜੇ ਔਰ ਬਾਈ ਵਾਲਾ ਇਲੈਕਸ਼ਨ ਜਿਹੜਾ ਤੁਹਾਡੀ ਬਦੌਲਤ ਉਣਹੱਤਰ ਸੀਟਾਂ ਮਾਲਵੇ ਦੇ ਵਿੱਚ ਸਾਰੀਆਂ ਸਾਰਿਆਂ ਦੇ ਝਾੜੂ ਫਿਰ ਗਿਆ ਔਰ ਕੇਵਲ ਗਿੱਦੜਬਾਹਾ ਤੇ ਅਬੋਹਰ ਵਾਲੀ ਸੀਟ, ਇੱਥੇ ਦੋ ਸੀਟਾਂ ਸਿਰਫ ਕਾਂਗਰਸ ਜਿੱਤੀ ਸੀ ਜਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀ। ਮਤਲਬ ਮਾਲਵੇ ਦੇ ਵਿੱਚ ਉਣਹੱਤਰ ਸੀਟਾਂ ਦੇ ਵਿੱਚੋਂ ਕੇਵਲ ਦੋ ਸੀਟਾਂ ਕਾਂਗਰਸ ਪਾਰਟੀ ਜਿੱਤੀ ਸੀ। ਉਹਨਾਂ ਵਿੱਚ ਤੁਹਾਡੀ ਬਦੌਲਤ, ਤੁਹਾਡੀ ਕਿਰਪਾ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤੇ ਸੀ। ਔਰ ਅੱਜ ਉਸੇ ਚੀਜ਼ ਦਾ ਨਾਮ ਮਿਲਿਆ, ਜਦੋਂ ਵੱਡੇ ਵੱਡੇ ਆਗੂ ਪਾਰਟੀ ਛੱਡ ਕੇ ਜਾ ਰਹੇ ਸੀ। ਜਾਖੜ ਸਾਹਿਬ ਨੇ ਪਾਰਟੀ ਛੱਡਤੀ, ਕੈਪਟਨ ਅਮਰਿੰਦਰ ਸਿੰਘ ਨੇ ਪਾਰਟੀ ਛੱਡਤੀ ਔਰ ਲੋਕ ਸੋਚਦੇ ਸੀ ਕਿ ਬਸ ਕਾਂਗਰਸ ਹੁਣ ਪਤਾ ਨਹੀਂ ਕੀ ਬਣੂਗਾ। ਉਸ ਟਾਈਮ ਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦੀ ਵਾਗਡੋਰ ਦਿੱਤੀ ਸੀ ਔਰ ਪੰਜ ਮੰਤਰੀ ਇੱਕ ਦਿਨ ਛੱਡ ਕੇ ਗਏ ਸੀ, ਜਿਨ੍ਹਾਂ 'ਚ ਬਲਵੀਰ ਸਿੱਧੂ, ਸ਼ਾਮ ਸੁੰਦਰ ਅਰੋੜਾ ਤੇ ਕਾਂਗੜ ਸਾਹਿਬ ਤੇ ਹੋਰ ਤਿੰਨ ਚਾਰ। ਔਰ ਉਸ ਟਾਈਮ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਇੱਕੋ ਗੱਲ ਸੀਗਾ ਵੀ ਜਿਹੜੇ ਮਾੜੇ ਟਾਈਮ ਪਾਰਟੀ ਛੱਡ ਗਏ, ਪਿੱਠ 'ਚ ਛੁਰਾ ਮਾਰ ਗਏ, ਇਹ ਸਗੋਂ ਗੰਦ ਨਿਕਲ ਗਿਆ, ਚੰਗਾ ਹੋ ਗਿਆ। ਮੈਂ ਨਵਿਆਂ ਨੂੰ ਟਿਕਟ ਦੇਊਂ, ਜਿਹੜੇ ਨਵੇਂ ਮੁੰਡੇ ਯੂਥ 'ਚ ਕੰਮ ਕਰਦੇ ਆ ਉਹਨਾਂ ਨੂੰ ਟਿਕਟਾਂ ਦਊਂ, ਮੈਂ ਬਲਾਕ ਪ੍ਰਧਾਨਾਂ ਨੂੰ ਟਿਕਟਾਂ ਦਊਂ। ਔਰ ਪਾਰਟੀ ਦੇ ਵਿੱਚ ਸਥਿਰਤਾ ਆਈ ਸੀ, ਸਟੈਂਡ ਖੜਾ ਹੋਇਆ ਸੀ। ਲੋਕ ਰਾਜੇ ਵੜਿੰਗ ਦੀ ਲੀਡਰਸ਼ਿਪ ਨੂੰ ਮੰਨਣ ਲੱਗ ਲੱਗ ਪਏ ਸੀ ਵੀ ਨਹੀਂ ਯਾਰ, ਗੱਲ ਆ ਮੁੰਡੇ 'ਚ। ਔਰ ਉਸੇ ਦੀ ਬਦੌਲਤ ਹੀ ਜਦੋਂ ਪਾਰਲੀਮੈਂਟ ਦੇ ਚੋਣਾਂ ਆਈਆਂ, ਤੇਰਾਂ ਸੀਟਾਂ ਦੇ ਵਿੱਚੋਂ ਸੱਤ ਸੀਟਾਂ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਈਆਂ, ਜਿਨ੍ਹਾਂ ਵਿੱਚੋਂ ਇੱਕ ਲੁਧਿਆਣੇ ਵਾਲੀ ਸੀਟ ਵੀ ਸੀ, ਜਿੱਥੇ ਰਵਨੀਤ ਸਿੰਘ ਬਿੱਟੂ ਦਾ ਬੜਾ ਦਿਮਾਗ ਖਰਾਬ ਹੋਇਆ ਸੀਗਾ ਕਿ ਉਹਦਾ ਮੇਰੀ ਜੱਦੀ ਸੀਟ ਹੈ, ਮੇਰੀ ਜੇਬ 'ਚ ਹੈ। ਉਹਦਾ ਕੋਈ ਮਨ ਨਹੀਂ ਸੀ ਮੈਂ ਲੁਧਿਆਣੇ ਲੈ ਜਾ ਕੇ ਲੜਨਾ, ਪਰ ਪਾਰਟੀ ਦਾ ਹੁਕਮ ਹੋਇਆ ਕਿ ਜਿਹੜਾ ਬੰਦਾ ਪਿੱਠ 'ਚ ਪਾਰਟੀ ਛੁਰਾ ਮਾਰ ਕੇ ਗਿਆ, ਉਹਨੂੰ ਸਬਕ ਸਿਖਾਉਣਾ। ਔਰ ਤੁਹਾਡੀ ਕਿਰਪਾ ਦੇ ਨਾਲ ਤੁਸੀਂ ਸਾਰਿਆਂ ਨੇ ਜਾ ਕੇ ਲੁਧਿਆਣੇ ਦੇ ਵਿੱਚ ਜਿੱਥੇ ਰਿਸ਼ਤੇਦਾਰੀਆਂ ਸੀਗੀਆਂ, ਜਿੱਥੇ ਕੋਈ ਭੈਣ ਭਰਾ ਸੀ, ਤੁਸੀਂ ਵੀ ਜ਼ੋਰ ਲਾਇਆ ਔਰ ਉੱਥੇ ਰਾਜਾ ਵੜਿੰਗ ਜੀ ਵੱਡੀ ਲੀਡ ਤੇ ਜਿੱਤੇ। ਪੌਣੇ ਤਿੰਨ ਸਾਲ ਆਮ ਆਦਮੀ ਪਾਰਟੀ ਸਰਕਾਰ ਰਹੀ ਹੈ। ਨਰੇਗਾ ਦਾ ਕੰਮ ਇਹਨਾਂ ਰੋਕਿਆ, ਕੋਈ ਗਲੀਆਂ ਨਾਲੀਆਂ ਦੇ ਜਿਹੜੇ ਸਾਰੇ ਕੰਮ ਸੀ ਉਹ ਰੋਕੇ। ਜੀਰਾ ਸਾਹਿਬ ਦੱਸ ਕੇ ਗਏ ਆ ਕਮਰਿਆਂ ਦੀ ਗੱਲ ਜਿਹੜੀ ਚੱਲਦੀ ਤੁਹਾਡੇ, ਕਿਉਂਕਿ ਮੈਂ ਇੱਥੋਂ ਦਾ ਪਾਰਟੀ ਵੱਲੋਂ ਡਿਊਟੀ ਲੱਗੀ ਹੋਈ, ਲਾਂਭੇ ਵੀ ਮਿਲਦੇ ਆ, ਤੁਹਾਡੇ ਲਾਂਭੇ ਜਾਇਜ਼ ਵੀ ਹੋ ਸਕਦੇ ਆ, ਪਰ ਇੱਕ ਆਪਾਂ ਸ਼ੱਕੋ ਸ਼ੱਕੀ ਕਰੀ ਜਾਂਦੇ ਆ। ਜਿਸ ਬੰਦੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦੋ ਸੌ ਜਾਂ ਢਾਈ ਸੌ ਕਮਰਾ ਪਾਸ ਕਰਾਇਆ, ਉਹ ਇਹ ਨਾ ਚਾਹੂਗਾ ਵੀ ਜੇ ਕਮਰੇ ਮਿਲਣਗੇ ਤੇ ਮੈਨੂੰ ਸ਼ਾਬਾਸ਼ੀ ਮਿਲੂਗੀ। ਦਸ ਸਾਲ ਡਿੰਪੀ ਦੀ ਸਰਕਾਰ ਰਹੀ ਹੈ, ਕਿੰਨੇ ਕੁ ਕਮਰੇ ਦਵਾਏ ਉਹਨੇ? ਇੱਕ ਉਹਨਾਂ ਨੇ ਪ੍ਰਚਾਰ ਕੀਤਾ ਵੀ ਇਹ ਤਾਂ ਜੀ ਰਾਜੇ ਨੇ ਐ ਕਰਤਾ। ਜਿਹੜੇ ਬੰਦੇ ਨੇ ਪਾਸ ਕਰਾਏ ਆ ਉਹਦੀ ਇੱਛਾ ਹੁੰਦੀ ਹੈ ਵੀ ਕੰਮ ਸਿਰੇ ਲੱਗੇ ਔਰ ਮੈਨੂੰ ਸ਼ਾਬਾਸ਼ੇ ਮਿਲੇ। ਤਿੰਨ ਸਾਲ ਉਲਟਾ ਇਹਨਾਂ ਨੇ ਜਿਹੜੇ ਪਾਸ ਹੋਏ ਕਮਰੇ ਉਹ ਰੋਕ ਛੱਡੇ ਆ ਝਾੜੂ ਵਾਲੇ ਸਰਕਾਰ ਨੇ ਔਰ ਡਿੰਪੀ ਢਿੱਲੋਂ ਹੋਣਾਂ ਨੇ। ਇਹਨਾਂ ਕੋਲੋਂ ਆਇਆਂ ਕੋਲੋਂ ਆਪਾਂ ਪੁੱਛਣਾ ਵੀ ਰਾਜੇ ਨੇ ਤਾਂ ਪਵਾਏ ਸੀ, ਲਿਸਟ ਵਿੱਚ ਵੀ ਨਾਂ ਹੈਗਾ, ਕਿਉਂ ਤੁਸੀਂ ਰੋਕੀ ਬੈਠੇ ਪੈਸੇ? ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਜਿਮਨੀ ਚੋਣ ਆਉਣੀ ਹੈ। ਜੇ ਇਹਨਾਂ ਨੂੰ ਪਤਾ ਹੁੰਦਾ ਬਾਈ ਇਲੈਕਸ਼ਨ ਆਉਣਾ, ਫਿਰ ਇਹ ਕੁਛ ਨਾ ਕੁਛ ਕਰਦੇ। ਇਹ ਜਿਹੜਾ ਹੁਣ ਵੀ ਪਿੰਡਾਂ 'ਚ ਫਿਰਦੇ, ਮੁੱਖ ਮੰਤਰੀ ਫਿਰਦਾ ਪਿੰਡਾਂ ਦੇ ਵਿੱਚ, ਇਹ ਵੀ ਜੇਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਐਮਪੀ ਬਣਿਆ, ਸੀਟ ਵਿਹਲੀ ਹੋਈ ਤਾਂ ਫਿਰਦੇ, ਨਹੀਂ ਤੇ ਇੱਥੇ ਇਹਨਾਂ ਨੇ ਪੁੱਛਣਾ ਨਹੀਂ ਸੀ ਕਿਸੇ ਨੂੰ। ਅੱਜ ਪੰਜਾਬ ਦਾ ਕਿਸਾਨ ਦਾ ਜੋ ਹਾਲ ਹੈ, ਮੰਡੀਆਂ ਦੇ ਵਿੱਚ ਝੋਨੇ ਦਾ ਜੋ ਹਾਲ ਹੈ, ਕਿਉਂਕਿ ਆਪਣੀ ਜਿਹੜੀ